ਪੰਜਾਬੀ ਗਾਇਕ ਰਾਜਵੀਰ ਜਵੰਦਾ ਇਸ ਸਮੇਂ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੇ ਨੇ। ਦੱਸ ਦਈਏ ਕਿ ਇੱਕ ਭਿਆਨਕ ਸੜਕ ਹਾਦਸੇ ਵਿੱਚ ਪੰਜਾਬੀ ਕਲਾਕਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਸੀ। ਉਹਨਾਂ ਦੀ ਹਾਲਤ ਅਜੇ ਵੀ ਗੰਭੀਰ ਉਹ ਦੱਸੀ ਜਾ ਰਹੀ ਆ। ਉਹ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਲਾਈਫ ਸਪੋਰਟ ਤੇ ਨੇ ਤੇ ਇਸ ਵਿਚਾਲੇ ਫੋਰਟਿਸ ਹਸਪਤਾਲ ਨੇ ਜਿਹੜਾ ਮੰਗਲਵਾਰ ਸ਼ਾਮ ਨੂੰ ਉਹਨਾਂ ਦੀ ਸਿਹਤ ਬਾਰੇ ਇੱਕ ਅਪਡੇਟ ਵੀ ਜਿਹੜੀ ਉਹ ਜਾਰੀ ਕੀਤੀ ਸੀ ਤੇ ਹਸਪਤਾਲ ਨੇ ਇਹ ਕਿਹਾ ਕਿ ਰਾਜਵੀਰ ਜਵੰਦਾ ਦੀ ਮਾਨਸਿਕ ਸਥਿਤੀ ਨਾਜ਼ੁਕ ਆ ਤੇ ਉਹਨਾਂ ਦੀ ਸਥਿਤੀ ਵਿੱਚ ਕੋਈ ਖਾਸ ਸੁਧਾਰ ਨਹੀਂ ਹੋਇਆ। ਉਹਨਾਂ ਦੀ ਦਿਮਾਗੀ ਗਤੀਵਿਧੀ ਬਹੁਤ ਘੱਟ ਆ ਤੇ ਦਿਮਾਗ ਦੇ MRI scan ਵਿੱਚ ਹਾਈਪੋਕਸਿਕ ਬਦਲਾਅ ਦਿਖਾਈ ਦਿੱਤੇ ਨੇ ਤੇ ਰੀੜ੍ਹ ਦੀ ਹੱਡੀ ਦੇ MRI ਵਿੱਚ ਗਰਦਨ ਤੇ ਪਿੱਠ ਦੇ ਹਿੱਸੇ ਵਿੱਚ ਕਾਫੀ ਡੂੰਘੀਆਂ ਸੱਟਾਂ ਦਾ ਪਤਾ ਚੱਲਿਆ ਹੈ। ਰੀੜ੍ਹ ਦੀ ਹੱਡੀ ਦੀ ਗੰਭੀਰ ਸੱਟ ਨੇ ਉਹਨਾਂ ਦੇ ਹੱਥਾਂ ਤੇ ਲੱਤਾਂ ਨੂੰ ਕਾਫੀ ਕਮਜ਼ੋਰ ਕਰ ਦਿੱਤਾ। ਇਹਨਾਂ ਸਾਰੇ ਕਾਰਨਾਂ ਦੇ ਚੱਲਦਿਆਂ ਉਹਨਾਂ ਨੂੰ ਲੰਮੇ ਸਮੇਂ ਲਈ ਵੈਂਟੀਲੇਟਰ ਤੇ ਰੱਖਣ ਦੀ ਜ਼ਰੂਰਤ ਹੋਈ ਰਹੀ। ਇਹਨਾਂ ਸਾਰੇ ਕਾਰਨਾਂ ਦੇ ਚੱਲਦਿਆਂ ਉਹਨਾਂ ਨੂੰ ਲੰਮੇ ਸਮੇਂ ਲਈ ਵੈਂਟੀਲੇਟਰ ਤੇ ਰੱਖਣ ਦੀ ਜ਼ਰੂਰਤ ਹੋਏਗੀ। ਮਾਹਿਰਾਂ ਡਾਕਟਰਾਂ ਦੀ ਇੱਕ ਟੀਮ ਇਸ ਸਮੇਂ ਉਹਨਾਂ ਦੀ ਜਿਹੜੀ 24 ਘੰਟੇ ਨਿਗਰਾਨੀ ਕਰ ਰਹੀ ਆ। ਰਾਜਵੀਰ ਜਵੰਦਾ ਦੇ ਪ੍ਰਸ਼ੰਸਕ ਤੇ ਪੰਜਾਬੀ ਸੰਗੀਤ ਉਦਯੋਗ ਨਾਲ ਜੁੜੇ ਲੋਕ ਉਹਨਾਂ ਦੀ ਜਿਹੜੀ ਜਲਦੀ ਤੋਂ ਜਲਦੀ ਸਿਹਤਯਾਬੀ ਲਈ ਲਗਾਤਾਰ ਪ੍ਰਾਰਥਨਾ ਵੀ ਕਰ ਰਹੇ ਨੇ। ਦੱਸ ਦਈਏ ਕਿ ਇਸ ਦੇ ਵਿਚਾਲੇ ਪੰਜਾਬੀ ਗਾਇਕ ਕੰਵਰ ਗਰੇਵਾਲ ਵੱਲੋਂ ਇੱਕ ਹੋਰ ਵੀਡੀਓ ਜਿਹੜੀ ਉਹ ਸ਼ੇਅਰ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਰਾਜਵੀਰ ਜਵੰਦਾ ਦੀ ਸਿਹਤ ਬਾਰੇ ਇੱਕ ਵੱਡੀ ਅਪਡੇਟ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਹੌਲੀ-ਹੌਲੀ ਰਾਜਵੀਰ ਦੀ ਸਿਹਤ ਵਿੱਚ ਸੁਧਾਰ ਹੋ ਰਿਹਾ। ਉਹਨਾਂ ਨੇ ਕਿਹਾ ਕਿ ਅਸੀਂ ਸਾਰਿਆਂ ਨੇ ਅਰਦਾਸਾਂ ਕੀਤੀਆਂ ਤਾਂ ਰਾਜਵੀਰ ਦੀ ਸਿਹਤ ਵਿੱਚ ਸੁਧਾਰ ਹੋ ਰਿਹਾ। ਉਹਨਾਂ ਨੇ ਕਿਹਾ ਕਿ ਅਸੀਂ ਵੀ ਸਾਰਿਆਂ ਨੇ ਇੱਥੇ ਅਰਦਾਸ ਕੀਤੀ ਹੈ, ਵੀਰਾ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਛੋਟੇ ਬੱਚਿਆਂ ਤੋਂ ਲੈ ਕੇ ਜਿਹੜਾ ਬਜ਼ੁਰਗਾਂ ਤੱਕ ਵੀਰੇ ਦੀ ਸਿਹਤ ਲਈ ਜਿਹੜੀਆਂ ਅਰਦਾਸਾਂ ਦੁਆਵਾਂ ਕੀਤੀਆਂ ਜਾ ਰਹੀਆਂ ਨੇ।
ਸਤਿ ਸ਼੍ਰੀ ਅਕਾਲ ਜੀ। ਆ 2 ਘੰਟੇ ਪਹਿਲਾਂ ਨਾ ਅਸੀਂ ਐਕਚੁਅਲੀ ਸਾਰੇ ਅੱਜ ਕਲਾਕਾਰ ਭਰਾ ਵੀ, ਹੋਰ ਬਹੁਤ ਸਾਰੇ ਜਿਹੜੇ ਵੀ ਹਮਦਰਦੀ ਹੈ, ਜਿਹੜੇ ਚਾਹੁਣ ਵਾਲੇ ਰਾਜਵੀਰ ਨੂੰ, ਅਸੀਂ ਸਾਰੇ ਬੈਠੇ ਸੀ। ਤਾਂ ਅਸੀਂ ਕੁਝ ਟਾਈਮ ਪਹਿਲਾਂ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਕੀਤੀ ਸੀ ਸਾਰਿਆਂ ਤੱਕ ਕਿ ਅੱਜ ਦੀ ਰਾਤ ਬਹੁਤ ਖਾਸ ਹੈ, ਤੁਸੀਂ ਸਾਰੇ ਅਰਦਾਸ ਕਰਿਓ। ਉਹਦਾ ਕੋਈ ਨੈਗੇਟਿਵ ਮਤਲਬ ਨਾ ਕੱਢਿਓ ਤੁਸੀਂ ਕਿ ਕੁਝ ਰਾਜਵੀਰ ਨਾਲ ਕੁਝ ਗਲਤ ਹੋ ਰਿਹਾ। ਨਹੀਂ, ਉਹ ਲੜ ਰਹੇ ਹੈ ਤੇ ਡਾਕਟਰ ਸੋਹਣਾ ਕੰਮ ਕਰ ਰਹੇ ਆ।
ਬਿਲਕੁਲ ਚੜ੍ਹਦੀ ਕਲਾ 'ਚ।
ਅਸੀਂ ਇੱਕ ਪੋਜ਼ਿਟਿਵ ਵੇ ਨਾਲ ਤੁਹਾਨੂੰ ਆਖਿਆ ਸੀ ਕਿ ਜਿਸ ਤਰ੍ਹਾਂ ਪਿਛਲੇ ਸਮੇਂ 'ਚ ਕਿ 27 ਤਰੀਕ ਨੂੰ ਐਕਸੀਡੈਂਟ ਹੁੰਦਾ ਹੈ ਤੇ ਉਸ ਦਿਨ ਬਹੁਤ ਕ੍ਰਿਟੀਕਲ ਹਾਲਤ ਸੀ, ਤਾਂ ਸਭ ਤੱਕ ਸੁਨੇਹਾ ਇਹੀ ਸੀ ਕਿ ਅਰਦਾਸਾਂ ਕਰੋ, ਔਰ ਆਪਾਂ ਸਾਰਿਆਂ ਨੇ ਅਰਦਾਸਾਂ ਕੀਤੀਆਂ ਤੇ ਰਾਜਵੀਰ ਨੂੰ ਹੌਲੀ ਹੌਲੀ ਊਰਜਾ ਮਿਲੀ ਆ ਉਹਨਾਂ ਅਰਦਾਸਾਂ ਦੀ, ਮਹਾਰਾਜ ਭਲਾ ਕਰ ਰਿਹਾ। ਉਸੇ ਕਰਕੇ ਅਸੀਂ ਕਿਹਾ ਸੀ ਕਿ ਅੱਜ ਆਪਾਂ ਇੱਕ ਹੰਭਲਾ ਹੋਰ ਮਾਰੀਏ ਸਾਰੇ, ਅੱਜ ਸਾਰੀ ਰਾਤ ਆਪਾਂ ਮਹਾਰਾਜ ਦੇ ਲੇਖੇ ਲਾ ਦਈਏ ਕਿ ਕੱਲੀ ਕੱਲੀ ਜਿਹੜੀ ਜ਼ੁਬਾਨ ਚੋਂ, ਕੱਲੇ ਕੱਲੇ ਜ਼ਿਹਨ ਚੋਂ, ਹਿਰਦੇ ਚੋਂ ਮਹਾਰਾਜ ਨੂੰ ਇੱਕੋ ਹੀ ਅਰਦਾਸ ਜਾਵੇ ਕਿ ਰਾਜਵੀਰ ਨੂੰ ਹੋਰ ਊਰਜਾ ਦਿਓ, ਠੀਕ ਕਰਵਾਉਣਾ। ਇਸੇ ਕਰਕੇ ਅਸੀਂ ਤੁਹਾਨੂੰ ਉਹ ਵੀਡੀਓ 'ਚ ਬੋਲਿਆ ਸੀ ਕਿ ਅਰਦਾਸਾਂ ਕਰੋ, ਹੋਰ ਕੋਈ ਇਹਦਾ ਗਲਤ ਮਤਲਬ ਨਾ ਕੱਢੋ।
ਤੁਸੀਂ ਬਿਲਕੁਲ ਵੀ ਇਹਨੂੰ ਨੈਗੇਟਿਵ ਵਾਲੇ ਪਾਸੇ ਨਾ ਲੈ ਕੇ ਜਾਓ। ਅਸੀਂ ਵੀ ਸੰਗਤ ਰੂਪ 'ਚ ਸਾਰਿਆਂ ਨੇ ਉਹ ਵੀਡੀਓ ਬਣਾਉਣ ਤੋਂ ਬਾਅਦ ਸੰਗਤ ਰੂਪ 'ਚ ਜਿੰਨੇ ਵੀ ਇੱਥੇ ਵੀਰ ਪਹੁੰਚੇ ਹੋਏ ਸੀ, ਮਾਈਆਂ ਭੈਣਾਂ ਪਹੁੰਚੀਆਂ ਸੀ, ਅਸੀਂ ਆਪ ਪਾਠ ਕੀਤਾ, ਅਰਦਾਸ ਕੀਤੀ ਹੈ ਔਰ ਉਦੋਂ ਬਾਅਦ 'ਚ ਵੀਰਾ ਬਹੁਤ ਚੜ੍ਹਦੀ ਕਲਾ 'ਚ ਹੈ। ਉਦੋਂ ਪਹਿਲਾਂ ਵੀ ਚੜ੍ਹਦੀ ਕਲਾ 'ਚ ਸੀ, ਪਰ ਅਰਦਾਸ 'ਚ ਬਹੁਤ ਅਸਰ ਹੁੰਦਾ ਹੈ। ਉਦੋਂ ਬਾਅਦ 'ਚ ਡਾਕਟਰਾਂ ਦੇ ਕਹਿਣ ਮੁਤਾਬਕ ਕਿ ਵੀਰਾ ਹੋਰ ਉਹਨੂੰ ਐਨਰਜੀ ਮਿਲ ਰਹੀ ਹੈ ਅਰਦਾਸਾਂ ਨਾਲ, ਕਿਉਂਕਿ ਆਸਾਂ ਤੇ ਅਰਦਾਸਾਂ ਬਹੁਤ ਇਹਨਾਂ ਟਾਈਮ 'ਚ, ਇਹਨਾਂ ਮੂਮੈਂਟਾਂ 'ਚ ਕੰਮ ਕਰਦੀਆਂ ਨੇ। ਸੋ ਤੁਸੀਂ ਕਿਸੇ ਵੀ ਪਾਸਿਓਂ ਨੈਗੇਟਿਵ ਪਾਸੇ ਨਹੀਂ ਗੱਲ ਲੈ ਕੇ ਜਾਣੀ। ਵੀਰਾ ਬਿਲਕੁਲ ਚੜ੍ਹਦੀ ਕਲਾ 'ਚ ਹੈ, ਜੁਝਾਰੂ ਹੈ, ਉਹਦੀ will power, sportsman ਬੰਦਾ, ਇੰਨਾ ਜੂਝ ਰਿਹਾ ਉਹ ਆਪਦੇ ਆਪ ਨਾਲ, ਔਰ ਸਾਰਾ ਪੰਜਾਬ ਉਹਦੇ ਲਈ ਦੁਆਵਾਂ ਕਰ ਰਿਹਾ। ਦੁਨੀਆ 'ਚ ਮਤਲਬ 4 ਸਾਲ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦੁਨੀਆ ਕਿੱਥੋਂ ਕਿੱਥੋਂ ਸਾਡੇ ਕੋਲ ਇੱਥੇ ਆਉਂਦੀ ਹੈ ਕਿ ਅਸੀਂ ਵੀਰੇ ਲਈ ਆਏ ਹਾਂ। ਇਹ ਆਸ ਕਦੇ ਵੀ ਵਾਹਿਗੁਰੂ ਤੋੜੂਗਾ ਨਹੀਂ, ਸਾਨੂੰ ਪੂਰਨ ਭਰੋਸਾ ਹੈ। ਆਪਾਂ ਸਾਰੇ ਜਣਿਆਂ ਨੇ ਚੜ੍ਹਦੀ ਕਲਾ 'ਚ ਰਹਿਣਾ, ਕੋਈ ਵੀ ਗੱਲ ਨੂੰ ਨੈਗੇਟਿਵ ਨਹੀਂ ਲੈ ਕੇ ਜਾਣਾ। ਵੀਰਾ ਰਾਜਵੀਰ ਬਿਲਕੁਲ ਚੜ੍ਹਦੀ ਕਲਾ 'ਚ ਹੈ, ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ। ਬਸ ਅਸੀਂ ਹੁਣ ਵੀ ਬਾਈ ਇਹੀ ਗੱਲ ਕਹਿ ਰਹੇ ਹਾਂ ਕਿ ਆਪਾਂ ਅਰਦਾਸ ਔਰ ਸਿਮਰਨ ਵੀਰੇ ਦੇ ਨਾਂ ਤੇ ਵਧਾਉਣਾ ਹੈ, ਅੱਜ ਵੀ ਵਧਾਉਣਾ ਤੇ ਕੱਲ੍ਹ ਨੂੰ ਵੀ ਵਧਾਉਣਾ ਹੈ, ਔਰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖੁਸ਼ਖਬਰੀ ਮਿਲੂਗੀ, ਸੁੱਖ ਦਾ ਸੁਨੇਹਾ ਮਿਲੂਗਾ, ਅਸੀਂ ਇਹੀ ਆਸ ਕਰਦੇ ਹਾਂ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।